ਕੋਈ ਐਸਾ ਚਾਂਸ ਹੋ ਗਿਆ ਕਿ ਕੁਝ ਪੂਰਬਲਾ ਭਾਗ ਜਾ ਗਿਆ ਹੈ ਮੇਰਾ। ਉਹ ਬੰਦੇ ਜਿਹੜੇ ਸੀ ਮਗਹਰ ਵਾਲੇ, ਉਹਨਾਂ ਦੀ ਗੱਲ ਤੇ ਮੈਨੂੰ ਵਿਸ਼ਵਾਸ ਹੋ ਗਿਆ। ਉਹ ਵੀ ਗੱਲਾਂ ਕਰਦੇ ਸੀ। ਗੱਲਾਂ ਦੋਵੇਂ ਪ੍ਰਕਾਰ ਦੀਆਂ ਚੱਲਦੀਆਂ ਹੁੰਦੀਆਂ ਨੇ ਸੰਸਾਰ 'ਚ। ਮੱਤਾਂ ਕਈ ਪ੍ਰਕਾਰ ਦੀਆਂ ਇੱਥੇ ਵੀ ਚੱਲਦੀਆਂ ਨੇ, ਆਪਣੀ ਆਪਣੀ ਗੱਲ ਲੋਕ ਕਰਦੇ ਨੇ। ਹੁਣ ਤਾਂ ਖੈਰ ਟੈਲੀਵਿਜ਼ਨ ਹੈ, ਹੋਰ ਇਸ ਮਤਲਬ ਰਸਾਲੇ ਵੀ ਛਪਦੇ ਨੇ। ਉਦੋਂ ਵੀ ਉਦੋਂ ਜ਼ਬਾਨੀ ਗੱਲਾਂ ਕਰਦੇ ਹੁੰਦੇ ਸੀ ਲੋਕ। ਕਾਸ਼ੀ ਵਿੱਚ ਆ ਕੇ ਉਹ ਵੀ ਗੱਲਾਂ ਕਰਦੇ ਸੀ, ਆਪਣੀ ਵਾਰਤਾਲਾਪ ਵੀ ਹੁੰਦੇ ਰਹਿੰਦੇ ਸੀ। ਇਹ ਧਰਮ ਚਰਚਾ ਅਸਲ ਵਿੱਚ Gurbani ਧਰਮ ਚਰਚਾ ਹੈ ਕਿਸਮ ਦੀ। ਇਹ ਇਹਨੂੰ ਧਰਮ ਚਰਚਾ ਮੰਨ ਕੇ ਚੱਲਣਾ ਪਊ। ਇਹ ਅਸਲ 'ਚ ਉਸ ਵੇਲੇ ਭਗਤਾਂ ਨੇ ਇੱਕ ਧਰਮ ਚਰਚਾ ਕੀਤੀ ਹੈ ਦੂਜੇ ਮਤਾਂ ਨਾਲ, ਮਤ ਮਤਾਂਤਰਾਂ ਨਾਲ ਧਰਮ ਚਰਚਾ ਕੀਤੀ ਵੀ ਅਸਲੀ ਧਰਮ ਆ ਹੈ ਤੁਹਾਡਾ, ਜਿਹੜਾ ਆਹ ਗੱਲ ਹੈ ਇਹ ਜਾਇਜ਼ ਨਹੀਂ ਹੈ, ਧਰਮ ਚਰਚਾ ਹੀ ਹੈ। ਧਰਮ ਚਰਚਾ ਚੋਂ ਹੀ ਅਸੀਂ ਕੁਝ ਰਿਜ਼ਲਟ ਕੱਢਣੇ, ਧਰਮ ਚਰਚਾ ਚੋਂ ਹੀ ਸਿੱਖਿਆ ਲੈਣੀ ਹੈ ਵੀ ਮਾਰਕੀਟ 'ਚ ਆਹ ਵੀ ਚੀਜ਼ ਪਈ ਹੈ, ਮਾਰਕੀਟ 'ਚ ਆਹ ਵੀ ਚੀਜ਼ ਪਈ ਹੈ, ਮਾਰਕੀਟ 'ਚ ਆਹ ਵੀ ਕੁਝ ਹੋ ਰਿਹਾ ਹੈ, ਆਹ ਵੀ ਕੁਝ ਹੋ ਰਿਹਾ ਹੈ, ਸਹੀ ਕੀ ਹੈ, ਗਲਤ ਕੀ। Gurbani ਨੇ ਗਲਤ ਨੂੰ ਗਲਤ ਕਿਹਾ, ਸਹੀ ਨੂੰ ਸਹੀ ਕਿਹਾ। ਇਹ ਪੱਖ ਤਾਂ ਅਸੀਂ ਲਿਆ ਹੀ ਨਹੀਂ Gurbani ਦਾ, ਅਸੀਂ ਹੋਰ ਪੱਖ ਲੈ ਲਿਆ। ਅਸੀਂ ਉਹਨਾਂ ਦੀ ਨਿੰਦਿਆ ਸ਼ੁਰੂ ਕਰਤੀ, ਜਿਹੜਾ ਜਨੇਊ ਪਾਉਂਦਾ, ਈਰਖਾ ਸ਼ੁਰੂ ਕਰ ਲਈ। ਪੱਖ ਤਾਂ ਸਿਰਫ ਡਿਸਕਸ਼ਨ ਦਾ ਹੀ ਹੈ ਵੀ ਆਹ ਭਾਈ ਪੱਖ ਆਮ ਲੋਕ ਨੇ ਸਾਰੇ, ਇੱਕ ਪਿਤਾ ਇੱਕ ਸਕਿਆ ਬਾਰਕਾਂ, ਇਹ ਵੀ ਸਾਡੇ ਭਰਾਏ ਨੇ, ਤੁਸੀਂ ਇਹਨਾਂ ਨੂੰ ਉਲਟੀ ਗੱਲ ਕਾਹਤੇ ਦੱਸਦੇ ਹੋ? ਠੀਕ ਦੱਸੋ, ਅਸੀਂ ਆਹ ਦੱਸਦੇ ਹਾਂ। ਚੱਲ ਆ ਤਾਂ ਤੁਸੀਂ ਕਹੋ ਸਾਡੇ ਵਾਲੀ ਗਲਤ ਹੈ। ਇੱਕੋ ਬਾਪ ਦੀ ਔਲਾਦ ਆਪਾਂ ਇੱਕ ਥਾਂ ਬੈਠੀ, ਆਓ ਤੁਸੀਂ ਵੀ ਆਓ, ਇੱਕੋ ਸਟੇਜ ਤੇ ਆਪਾਂ ਬਹਿਨੇ ਸਾਰੇ। ਬਈ ਪਬਲਿਕ ਫੈਸਲਾ ਕਰੂਗੀ ਇਸ ਗੱਲ, ਸੰਗਤ ਬੜੀ ਹੁੰਦੀ ਹੈ, ਫੈਸਲਾ ਕਰੇ ਸੰਗਤ। ਤੁਸੀਂ ਆਪਣੀ ਗੱਲ ਦੱਸੋ, ਅਸੀਂ ਆਪਣੀ ਦੱਸਦੇ। ਦੱਸੋ ਜੀ ਝਗੜਾ ਕਿਹੜੀ ਗੱਲ ਦਾ ਹੈ, ਇਹ ਖਾਲੀ ਇਹਦੀ ਕਿਹੜੀ ਗੱਲ ਹੈ? ਆਪੇ ਸੰਗਤ ਫੈਸਲਾ ਕਰ ਦੂਗੀ ਜਿਹੜਾ ਹੋਊਗਾ। ਸੰਗਤ ਵਿੱਚ ਸੰਗਤ ਹਰ ਪ੍ਰਭ
ਬਸੈ ਜੀਉ।
ਸਾਰੀ ਸੰਗਤ ਬੁਰੀ ਨਹੀਂ ਹੁੰਦੀ। ਜਦ ਗੱਲ ਸੰਗਤ ਵਿੱਚ ਆ ਜਾਂਦੀ ਹੈ, ਉੱਥੇ ਇਨਸਾਫ ਹੱਕ ਦੀ ਗੱਲ ਹੁੰਦੀ। ਜਿਹੜੇ ਅੱਗੇ ਰਾਜੇ ਸੀ ਉਹ ਸਾਰੇ ਪਬਲਿਕ 'ਚ ਫੈਸਲੇ ਕਰਦੇ ਸੀ। ਹੁਣ ਕਮਰਿਆਂ 'ਚ ਬੰਦ ਕਰਕੇ ਅਦਾਲਤਾਂ 'ਚ, ਹੁਣ ਕਿਉਂਕਿ ਫੈਸਲੇ ਜੋ ਉਹਨਾਂ ਨੇ ਆਪਣੀ ਮਰਜ਼ੀ ਦੇ ਕਰਨੇ ਨੇ, ਅਦਾਲਤਾਂ ਨੇ ਵੀ ਆਪਣੀ ਮਰਜ਼ੀ ਕਰਨੀ ਹੈ, ਅਦਾਲਤਾਂ ਨੂੰ ਵੀ ਫੋਨ ਆਉਣੇ ਨੇ, ਅਦਾਲਤਾਂ ਦੇ ਵਿੱਚ ਵੀ ਸਾਰੇ ਇਮਾਨਦਾਰ ਨਹੀਂ ਹੈ, ਇਮਾਨਦਾਰ ਵੀ ਹੈ, ਇਮਾਨਦਾਰ ਨਹੀਂ ਵੀ ਹੈ।
ਕਰਪਸ਼ਨ ਉੱਥੇ ਵੀ ਹੈ, ਕਰਪਸ਼ਨ ਮਿਨਿਸਟਰਾਂ 'ਚ ਵੀ ਹੈ, ਕਰਪਸ਼ਨ ਸਰਕਾਰਾਂ 'ਚ ਤਾਂ ਖੈਰ ਹੁੰਦੀ ਉਹ ਹੈ। ਜਿੱਥੇ ਆਪਣੀ ਮਰਜ਼ੀ ਕਰਨੀ ਹੈ ਉੱਥੇ ਅਸੀਂ ਪਬਲਿਕ ਨਹੀਂ ਕਰ ਸਕਦੇ ਗੱਲ। ਤੇ ਇਹਦੇ ਗੁਰਦੁਆਰਿਆਂ 'ਚ ਵੀ ਉਹੀ ਕੰਮ ਵਾੜ ਲਿਆ ਇਹਨਾਂ ਨੇ, ਬੰਦ ਕਮਰਿਆਂ 'ਚ ਫੈਸਲੇ। ਉਹ ਇਹ ਤਾਂ ਸਾਡਾ ਪਰੰਪਰਾ ਹੀ ਨਹੀਂ ਹੈ। ਧਰਮ ਚਰਚਾ ਤਾਂ ਹੁੰਦੀ ਉਹ ਪਬਲਿਕ ਦੇ ਵਿੱਚ। ਮੇਲਿਆਂ ਤੇ ਚਰਚਾ ਕੀਤੀ Guru Nanak ਨੇ ਜਾ ਕੇ, ਪਬਲਿਕ ਸੀ ਉੱਥੇ। ਪਬਲਿਕ ਦੇ ਵਿੱਚ ਤੁਸੀਂ ਗੱਲ ਕਰੋ, ਪਬਲਿਕ ਦੇ ਭਲੇ ਦੀ ਉਹ ਤੁਸੀਂ ਕਰਦੇ ਹੋ, ਭਲੇ ਦੀ ਉਹ ਅਸੀਂ ਕਰਦੇ ਹਾਂ। ਪਬਲਿਕ ਸਮਝ ਲੂ ਭਲਾ ਕੀ ਹੈ ਭਲਾ ਨਹੀਂ ਹੈ, ਦੋਵੇਂ ਭਲੇ ਦੀ ਕਰਦੇ ਹਾਂ, ਇਕੱਠੇ ਹੀ ਕਰੀਏ ਆਪਾਂ ਬੈਠ ਕੇ। ਟੈਲੀਵਿਜ਼ਨ ਤੇ ਹੁਣ ਨਹੀਂ ਕਰਦੇ, ਕਰਦੇ ਨੇ ਟੈਲੀਵਿਜ਼ਨ ਤੇ, ਆਪਾਂ ਵਿਰੋਧੀ ਵੀ ਹੁੰਦੇ ਨੇ, ਗੱਲਾਂ ਕਰਦੇ ਨੇ, ਪਬਲਿਕ ਫੈਸਲਾ ਕਰ ਦਿੰਦੀ ਹੈ। ਇਹ ਧਰਮ ਚਰਚਾ ਇਦਾਂ ਹੋਣੀ ਚਾਹੀਦੀ ਹੈ। ਕਰਦੇ ਕੌਣ ਨਹੀਂ ਹੁੰਦੇ, ਜਿਹੜੇ ਝੂਠੇ ਹੁੰਦੇ ਨੇ ਉਹ ਭੱਜ ਜਾਂਦੇ ਨੇ। ਉਹ ਕਹਿੰਦੇ ਜੇ ਕੀਤੀ ਆਪਾਂ ਹਾਰ ਜਾਂਗੇ, ਉਹ ਰੌਲਾ ਪਾ ਲੈਂਦੇ ਨੇ, ਹੱਥੋਂ ਪਾਈ ਵਾਲਾ ਜਾਂਦੇ ਨੇ, ਇਹ ਅੱਜ ਭੱਜ ਜਾਂਦੇ ਨੇ, ਉਹ ਸੱਚੇ ਨਹੀਂ ਭੱਜਦੇ। ਪਰ ਸਾਡੇ ਤਾਂ ਸੱਚੇ ਹੀ ਇਹ ਕੰਮ ਕਰਨ ਲੱਗ ਗਏ। ਧਰਮ ਚਰਚਾ ਇਹਨਾਂ ਨੇ ਬੰਦ ਕੀਤੀ ਹੈ ਸੱਚਿਆਂ ਨੇ। ਸੱਚੇ ਕਦੇ ਨਹੀਂ ਬੰਦ ਕਰਦੇ, ਝੂਠੇ ਭੱਜਣ, ਸੱਚੇ ਕਦੇ ਭੱਜਣ। ਅਸਲ 'ਚ ਇਹਨਾਂ ਕੋਲ ਧਰਮ ਹੈ ਉਹ ਨਹੀਂ। ਸੱਚ ਧਰਮ ਤੋਂ ਆਪ ਸਿੱਖ ਭੱਜ ਗਏ, ਸੱਚ ਧਰਮ ਤੋਂ ਭੱਜੇ ਹੋਏ ਕਰਕੇ ਭਗੌੜੇ ਨੇ ਸੱਚ ਧਰਮ ਤੋਂ ਆਪ ਸਾਰੇ। ਉਹ ਵਿਚਾਰ ਵਾਲੇ ਪਾਸਾ ਛੱਡ ਗਏ, ਦੂਏ ਪਾਸੇ ਹਲਾ ਲਾਲਾ ਵਾਲੇ ਪਾਸੇ ਆ ਗਏ। ਚਾਹੇ ਸਰਸੇ ਵਾਲਾ ਹਲਾ ਲਾਲਾ, ਉਹ ਤੋਂ Guru Granth Sahib ਚੱਕ ਲਿਓ ਹਲਾ ਲਾਲਾ, ਹਲਾ ਲਾਲਾ ਦਾ ਬਿਨਾਂ ਬਿਨਾਂ ਇਹਨਾਂ ਕੋਈ ਵੀ ਕੁਝ ਨਹੀਂ, ਤਾਂ ਕਿ ਇਹ ਪਤਾ ਨਾ ਲੱਗ ਜਾਵੇ।